ਸਾਰਿਆਂ ਦਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ तकरीबन 8 ਵਜੇ ਇੱਥੇ ਪਹੁੰਚੇ ਹੋ بارش ਦਾ ਮੌਸਮ ਹੈ ਨਾਲ ਹੀ ਨਾਲ ਅੱਜ ਤਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਜੀਰਾ ਸਾਹਿਬ ਕੋਬਾਇਆ ਸਾਹਿਬ ਤੇ ਨਾਲ ਸਾਡੇ ਬਿੱਟੂ ਜੀ ਤੇ ਨਾਲ ਹੀ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਮੋਢੀ ਆਗੂ ਸਹਿਬਾਨ ਅਬੋਰ ਦੇ ਫਰੂਜ਼ਪੁਰ ਦੇ ਜਲਾਲਾਬਾਦ ਦੇ ਫਾਜ਼ਿਲਕਾ ਦੇ ਫਰੂਜ਼ਪੁਰ ਦਿਹਾਤੀ ਦੇ ਸ਼ਹਿਰੀ ਦੇ ਉਹ ਸਾਰੇ ਜਾਣੇ ਸਾਡੇ ਕੰਟੈਸਟਡ ਕੈਂਡੀਡੇਟਸ ਜਿਹੜੇ ਸੀਗੇ ਚਾਹੇ ਉਹ ਰੂਬੀ ਜੀ ਹੈ ਚਾਹੇ ਰਜਿੰਦਰ ਕੌਰ ਬੱਲੂਆਣਾ ਜੀ ਹੈ ਸਾਰੇ ਸਾਥੀ ਅੱਜ ਬਲਾਕਾਂ ਦੇ ਪ੍ਰਧਾਨ ਹੋਰ ਯੂਥ ਕਾਂਗਰਸ ਨਾਲ ਵੀ ਤਲੂਕਤ ਰੱਖਣ ਵਾਲੇ ਅੱਜ ਅਸੀਂ ਇੱਥੇ ਇਕੱਠੇ ਕੀਤੇ ਸੀ ਮੁਕਸਰ ਜ਼ਿਲ੍ਹੇ ਦੇ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਫਿਰੋਜ਼ਪੁਰ ਫਾਜ਼ਿਲਕਾ ਦੇ ਜਿੱਥੇ ਸਾਰਿਆਂ ਨੇ ਚਿੰਤਾ ਜ਼ਾਹਿਰ ਕੀਤੀ ਆਪਦੀ ਪ੍ਰਗਟ ਕੀਤੀ ਕਿ ਬਹੁਤ ਮਾੜੇ ਹਾਲਾਤ ਨੇ ਸਾਡੇ ਪੰਜਾਬ ਦੇ ਪਰਮਾਤਮਾ ਸਾਡੇ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਸ ਬੁਰੀ ਨਜ਼ਰ ਤੋਂ ਔਰ ਇਸ ਆਫਤ ਤੋਂ ਬਚਾ ਕੇ ਰੱਖੇ ਇਹਦੇ ਨਾਲ ਨਾਲ ਮਗਰਲੇ ਕਈ ਦਿਨਾਂ ਤੋਂ ਸਾਡੇ ਸਾਥੀ ਔਰ ਮੈਂ ਖੁਦ ਆਪ ਉਹਨਾਂ ਦੇ ਨਾਲ ਅਸੀਂ ਫਰੋਜ਼ਪੁਰ ਦਾ ਵੀ ਦੌਰਾ ਕੀਤਾ ਅਸੀਂ ਫਾਜ਼ਿਲਕਾ ਦਾ ਵੀ ਦੌਰਾ ਕੀਤਾ ਹਬੌਰ ਦਾ ਵੀ ਕੀਤਾ ਜਲਾਲਾਬਾਦ ਦਾ ਵੀ ਕੀਤਾ ਜਿੱਥੇ ਕਾਫੀ ਪਾਣੀ ਆਇਆ ਹੋਇਆ ਔਰ ਉਹਨਾਂ ਦੀ ਤਿਲ ਫੁੱਲ ਭੇਟਾ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸਾਰੇ ਸਾਡੇ ਕਾਂਗਰਸ ਦੇ ਆਗੂ ਸਹਿਬਾਨਾਂ ਨੇ ਪਿੰਡਾਂ 'ਚੋਂ ਵੀ ਆਮ ਲੋਕਾਂ ਨੇ ਵੈਸੇ ਦਾ ਪੰਜਾਬ ਦੇ ਵਿਦੇ ਬਹੁਤ ਜਾੰਬਾਜ ਲੋਕ ਹੈ ਉਹ ਹਰ ਔਖੀ ਘੜੀ ਦੇ ਵਿੱਚ ਪੰਜਾਬੀਆਂ ਦਾ ਸਾਥ ਦਿੰਦੇ ਪਰ ਅੱਜ ਫਿਰ ਅਸੀਂ ਗੰਭੀਰਤਾ ਨਾਲ ਇੱਕ ਮੀਟਿੰਗ ਕਰਦੇ ਹੋਏ ਮੈਂ ਪੰਜਾਬ ਦੇ ਹੋਰ ਥਾਵਾਂ ਤੇ ਵੀ ਜਾਣਾ ਹੈ ਹੁਸ਼ਿਆਰਪੁਰ ਵੀ ਜਾਣਾ ਹੈ ਨਾਲ ਹੀ ਨਾਲ ਮੈਂ ਅੰਮ੍ਰਿਤਸਰ ਸਾਹਿਬ ਵਿਖੇ ਜਾਣਾ ਹੈ ਤਰਨਤਾਰਨ ਵੀ ਜਾਣਾ ਹੈ ਜਾ ਕੇ ਵੀ ਆਏ ਆ ਪਹਿਲਾਂ ਤੇ ਸਾਰੇ ਸਾਥੀਆਂ ਨੇ ਕਿਹਾ ਕਿ ਆਪਾਂ ਜੋ ਤੁਸੀਂ ਹੁਕਮ ਲਾਇਆ ਸੀ ਕਿ ਕਿਸੇ ਕੋਈ ਇੱਕ ਤਨਖਾਹ ਦੇਵੇ ਕੋਈ ਦੋ ਤਨਖਾਹ ਦੇਵੇ ਕੋਈ ਤਿਲ ਫੁੱਲ ਭੇਟਾ ਸੇਵਾ ਕਰੇ ਆਪਣੀ ਵੱਲੋਂ ਤਾ ਜੋ ਅਸੀਂ ਲੋਕਾਂ ਨੂੰ ਰਾਹਤ ਦਾ ਸਮਾਨ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਜੋ ਉਹਨਾਂ ਨੂੰ ਚਾਹੀਦਾ ਉਹਰੇ ਮੁਤਾਬਕ ਅਸੀਂ ਭੇਜ ਸਕੀਏ ਆਉਣ ਵਾਲੇ ਦਿਨਾਂ 'ਚ ਕਿਉਂਕਿ ਇਹ ਕਈ ਦਿਨਾਂ ਕੰਮ ਚੱਲਦਾ ਸੋ ਫਿਰ ਅੱਜ ਅਸੀਂ ਇਕੱਠੇ ਹੋਏ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪੰਜ ਮੈਂਬਰੀ ਜਿਹੜੀ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਕੁਲਵੀਰ ਸਿੰਘ ਜੀਰਾ ਆਸ਼ੂ ਬਾਂਗੜ ਗਵਿੰਦਰ ਕੁਬਾਇਆ ਜੀ ਸ਼ੁਭਦੀ ਬਿੱਟੂ ਜੀ ਨਰਿੰਦਰ ਕੌਣੀ ਜਿਹੜੇ ਇਹ ਤਾਲਮੇਲ ਰੱਖਣਗੇ ਸਾਰੇ ਹਲਕਿਆ ਦੇ ਲੋਕਾਂ ਨਾਲ WhatsApp ਸਾਰੇ ਜਾਣਿਆਂ ਦਾ ਸੀ ਜਿਹੜੇ 25 30 ਜਾਣੇ ਇਕੱਠੇ ਹੋਏ ਆ ਉਹਨਾਂ ਦਾ WhatsApp ਇੱਕ ਗਰੁੱਪ ਕ੍ਰੀਏਟ ਕਰ ਦਿੱਤਾ ਗਿਆ ਇਹਨਾਂ ਪੰਜ ਮੈਂਬਰੀ ਕਮੇਟੀ ਨੂੰ ਹਬੌਰ ਬੱਲੂਆ ਬਹਬੌਰ ਬੱਲੂਆਣਾ ਫਾਜ਼ਿਲਕਾ ਜਲਾਲਾਬਾਦ ਤੇ ਗੁਰੂ ਅਰਸਾ ਏ ਤੇ ਫਰੋਜ਼ਪੁਰ ਜਾਂ ਜੀਰਾ ਕੋਈ ਵੀ ਰਿਕੁਆਇਰਮੈਂਟ ਆਊਗੀ ਕਿਸੇ ਚੀਜ਼ ਵਸਤੂ ਦੀ ਉਹ ਸਾਡੀ ਇਹ ਪੰਜ ਮੈਂਬਰੀ ਕਮੇਟੀ ਪੂਰੀ ਖਰੀਦ ਕਰਕੇ ਉੱਥੇ ਪਹੁੰਚਾਉਂਦੀ ਉਪਰਾਲਾ ਕਰਾਂਗੇ ਕਿ ਭਾਈ ਜੋ ਜ਼ਰੂਰਤ ਸੀ ਉਹ ਅਸੀਂ ਲੈ ਕੇ ਦਿੱਤਾ ਕਈ ਜਿਹੜੀ ਜ਼ਰੂਰਤ ਨਹੀਂ ਹੁੰਦੀ ਰਾਸ਼ਨ ਬਹੁਤ ਸਾਰਾ ਦੇ ਦਿੰਨੇ ਆ ਰਾਸ਼ਨ ਦੀ ਜ਼ਰੂਰਤ ਨਹੀਂ ਮੱਛਰਦਾਨੀ ਦੀ ਜ਼ਰੂਰਤ ਹੈ ਮਛਰਦਾਨੀ ਦੀ ਜ਼ਰੂਰਤ ਨਹੀਂ ਤੇਲ ਦੀ ਜ਼ਰੂਰਤ ਹੈ ਕਿਸੇ ਹੋਰ ਪੰਪ ਦੀ ਜ਼ਰੂਰਤ ਹੈ ਪਾਈਪ ਦੀ ਜ਼ਰੂਰਤ ਹੈ ਚਾਰੇ ਦੀ ਜ਼ਰੂਰਤ ਹੈ ਉਹ ਇਹ ਪਰਚੇਜ਼ ਜਿਹੜੇ ਹੈਗੇ ਆ ਕਮੇਟੀ ਜਿਹੜੀ ਹੈ ਇਹ ਕਮੇਟੀ ਉੱਥੋਂ ਤੱਕ ਇਹ ਹਰ ਚੀਜ਼ ਨੂੰ ਮਹਈਆ ਕਰਾਊਗੀ ਤੇ ਸਾਡੇ ਜਿਹੜੇ ਅੱਗੇ ਸਾਥੀ ਉੱਥੋਂ ਦੇ ਲੋਕਲ ਲੀਡਰ ਸਹਿਬਾਨ ਨੇ ਉਹ ਉੱਥੇ ਪਹੁੰਚਾਉਣਗੇ ਇਹਦੇ ਨਾਲ ਹੀ ਨਾਲ ਅਸੀਂ ਇੱਕ ਹੈਲਪਲਾਈਨ ਜਿਹੜੇ ਨੰਬਰ ਹੈ ਉਹ ਤੁਹਾਨੂੰ ਦੱਸਣਾ ਚਾਹੁੰਦੇ ਆ ਚਾਰ ਸਾਥੀਆਂ ਦੀ ਅਸੀਂ ਡਿਊਟੀ ਲਈ ਹੈ ਜਿਹੜੇ ਉੱਥੇ ਆਲਰੇਡੀ ਕੋਆਰਡੀਨੇਟਰ ਵੀ ਹੈ ਸਾਡੇ ਜਿਨ੍ਹਾਂ ਨੂੰ ਕੋਈ ਵੀ ਰੈਂਡਮ ਇਹਨਾਂ ਹਲਕਿਆਂ ਦਾ ਬੰਦਾ ਕਾਲ ਕਰ ਸਕਦਾ ਹੈ ਵੀ ਸਾਡੇ ਪਿੰਡ ਦੇ ਵਿੱਚ ਆਹ ਦਿੱਕਤ ਹੈ ਤੇ ਇੱਥੇ ਆਹ ਚੀਜ਼ ਮੁਹੱਈਆ ਕਰਾਈ ਜਾਵੇ ਉਹ ਫਿਰ ਉਹਨੂੰ ਤਲਾਹ ਦੇਣ ਕੇ ਸਾਡੇ ਉੱਥੋਂ ਦੇ ਲੋਕਲ ਲੀਡਰ ਸਾਹਿਬਾਨ ਨੂੰ ਉੱਥੇ ਜਾ ਕੇ ਉਹਨਾਂ ਤੋਂ ਪੁੱਛ ਪੜਤਾਲ ਕਰਕੇ ਉਹ ਰਿਕੁਆਇਰਮੈਂਟ ਵੀ ਪੂਰਾ ਕਰਾਂਗੇ ਕਰਨਗੇ ਉਹਦੇ ਚ ਦੀਪਕ ਗਰਗ ਨੇ ਸਾਡੇ ਵਾਈਸ ਪ੍ਰਧਾਨ ਇਨਾ ਦਾ ਨੰਬਰ ਹੈ 92252 00001 9225200001 ਪੀਨਾ ਬਰਾਡ ਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਇਹਨਾਂ ਦਾ ਨੰਬਰ ਹੈ 98146 95040 ਜਿਵੇਂ ਦੀਪਕ ਜੀ ਹਬੋਰ ਦੇਖਦੇ ਐ ਉਹਨਾਂ ਨੂੰ ਹਬੋਰ ਆਸੇ ਜਿਹਨੇ ਫੋਨ ਕਰ ਰਿਹਾ ਉਹ ਦੀਪਕ ਜੀ ਨੂੰ ਕਰਨ ਪੀਨਾ ਬਰਾਡ ਨੇ ਇਹ ਦੇਖ ਰਿਹਾ ਆ ਏਰੀਆ ਫਾਜ਼ਿਲ ਕਾ ਜਲਾਲਾਬਾਦ ਜਫਾਜ਼ਿਲ ਕਾ ਧਨੀ ਵਿਰਖ ਸਾਹਿਬ ਨੇ ਉਹਨਾਂ ਦਾ ਨੰਬਰ ਹੈ 96100 37 9613700005 ਇਹ ਵੇਖਣਗੇ ਫਰੋਜ਼ਪੁਰ ਦਾ ਏਰੀਆ ਤੇ ਜੀਰਾ ਦਾ ਏਰੀਆ ਇਹਨਾਂ ਨੂੰ ਫਰੋਜ਼ਪੁਰ ਵਾਲੇ ਤੇ ਜੀਰੇ ਵਾਲੇ ਸੰਪਰਕ ਕਰ ਸਕਦੇ ਆ ਰਣਜੀਤ ਸਿੰਘ ਨੇ ਸਾਡੇ ਭੋਲੂ ਵਾਲੇ ਤੋਂ ਉਹਨਾਂ ਦਾ ਨੰਬਰ ਹੈ ਪ੍ਰਧਾਨ ਜੀ ਦਾ 987616 00196 ਇਹ ਜਲਾਲਾਬਾਦ ਦਾ ਤੇ ਨਾਲ ਗੁਰੂ ਅਰਸਾ ਇਹਦਾ ਇਹ ਏਰੀਆ ਚ ਜਿੰਨਾਂ ਨੂੰ ਇਹ ਇਹਨਾਂ ਇਹਨਾਂ ਲੋਕਾਂ ਨੂੰ ਲੋਕ ਫੋਨ ਕਰਨਗੇ ਇਹ ਸਾਡੇ ਸਮਝ ਲਓ ਕਿ ਕੰਟਰੋਲ ਰੂਮ ਨੰਬਰ ਹੈਗੇ ਨੇ ਇਹ ਸਾਥੀ ਚੱਲਦੇ ਫਿਰਦਾ ਕੰਟਰੋਲ ਤੇ ਨਾਲ ਹੀ ਨਾਲ ਅੱਜ ਸਾਰੇ ਸਾਥੀਆਂ ਨੇ ਮਿਲ ਕੇ ਆਪਣੀ ਸ਼ਰਦਾ ਦੇ ਮੁਤਾਬਕ ਆਪਣੀ ਜੇਬ ਦੇ ਮੁਤਾਬਕ 40 ਲੱਖ ਰੁਪਇਆ ਅੱਜ ਅਸੀਂ ਇਹਨਾਂ ਸੱਜਣਾ ਨੇ ਇਕੱਠਾ ਕੀਤਾ ਜਿਹੜਾ ਕੇਵਲ ਤੇ ਕੇਵਲ ਫਰੋਜਪੁਰ ਜਿਲ੍ਹਾ ਜਿਹੜਾ ਪੁਰਾਣਾ ਸੀਗਾ ਫਾਜ਼ਿਲਕਾ ਫਰੋਜਪੁਰ ਇਹਰੇ ਵਿੱਚ ਇਸ 40 ਲੱਖ ਰੁਪਏ ਦੇ ਨਾਲ ਅਸੀਂ ਸੇਵਾ ਨਿਭਾਵਾਂਗੇ ਇਹਦੇ ਤੋਂ ਵੱਖਰੀ ਵੀ ਅਸੀਂ ਜੋ ਸੇਵਾ ਹੋਈ ਇਹ ਤਾਂ ਆਪ ਦੀ ਜੇਬ ਚੋਂ ਖਰਚ ਕੀਤੀ ਹੈ ਕਿਉਂਕਿ ਅੱਜ ਕੱਲ ਪਹਿਲਾਂ ਆਪ ਆਪਣੀ ਜੇਬ ਚੋਂ ਖਰਚ ਕਰਨਾ ਚਾਹੀਦਾ ਫਿਰ ਲੋਕਾਂ ਤੋਂ ਕਿਸੇ ਸਾਥੀ ਸੱਜਣ ਤੋਂ ਡਿਮਾਂਡ ਕਰਨੀ ਚਾਹੀਦੀ ਸੋ 40 ਲੱਖ ਰੁਪਏ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜ਼ਰੂਰਤ ਹੋਈ ਅਸੀਂ ਉੱਥੇ ਚੀਜ਼ਾਂ ਪਹੁੰਚਾਈਏ ਕਿਉਂਕਿ ਸਾਰਿਆਂ ਦੀ ਸੇਵਾ ਦੇ ਨਾਲ ਹੌਲੀ-ਹੌਲੀ ਜਿਹੜਾ ਇਹ ਕਾਰਜ ਹੈ ਇਹਨੂੰ ਅਸੀਂ ਸਫਲ ਕਰ ਲਾਂਗੇ ਸੋ ਅੱਜ ਦੀ ਮੀਟਿੰਗ ਇਸ ਕਰਕੇ ਬੁਲਾਈ ਗਈ ਸੀ ਔਰ ਮੈਂ ਤਮਾਮ ਸਾਥੀਆਂ ਦਾ ਉਹਨਾਂ ਸੱਜਣਾ ਦਾ ਜਿਨ੍ਹਾਂ ਸਾਰਿਆਂ ਨੇ ਆਪਦੀ ਸ਼ਰਧਾ ਦੇ ਮੁਤਾਬਕ ਇਸ ਚ ਸੇਵਾ ਪਾਈ ਹੈ ਸੋ ਮੈਂ ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਹਰ ਥਾਂ ਤੇ ਉਥੇ ਇੱਕ ਸ਼ਾਮਿਆਂ ਨਾਲ ਲਾ ਕੇ ਕੰਟਰੋਲ ਰੂਮ ਵੀ ਬਣਾਵਾਂਗੇ ਉਥੇ ਲੋਕਲ ਵੀ ਇਹਨਾਂ ਸ਼ਹਿਰਾਂ ਦੇ ਵਿੱਚ ਤਾਂ ਜੋ ਕਿਸੇ ਨੂੰ ਦਿੱਕਤ ਹੈ ਤਾਂ ਉਥੇ ਸਾਡੇ ਇਹਨਾਂ ਕੰਟਰੋਲ ਰੂਮਸ ਤੇ ਉਹ ਵਿਅਕਤੀ ਆਪਣਾ ਸੁਨੇਹਾ ਪਹੁੰਚਾ ਦੇਣ ਤੇ ਫਿਰ ਅਸੀਂ ਉਹਨਾਂ ਕੋਲੇ ਜਿਹੜੀ ਬੰਦੀ ਚੀਜ਼ ਹੈ ਉਹ ਮੁਹैया ਕਰਾਵਾਂਗੇ ਸੋ ਅੱਜ ਦੀ ਬੇਸਿਕਲੀ ਇਹੀ ਮੀਟਿੰਗ ਅਸੀਂ ਰੱਖੀ ਸੀ ਇਸੇ ਤਰ੍ਹਾਂ ਹੀ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਇਹ ਜਿੱਥੇ-ਜਿੱਥੇ ਹੜ੍ਹ ਆਇਆ ਉਹ ਜ਼ਿਲ੍ਹੇ ਦੇ ਮੁਤਾਬਕ ਕਮੇਟੀਆਂ ਬਣਾ ਕੇ ਤੇ ਰਾਹਤ ਸਮਗਰੀ ਲੈ ਕੇ ਪਹੁੰਚਾਂਗੇ। ਤੁਸੀਂ ਆਪ ਵੀ ਦੌਰਾ ਕਰਕੇ ਆਏ ਹੋ ਕਿ ਉਧਰ ਕੀ ਆਫਤ ਹੈ ਹੀ ਹੈ ਪਰ ਨਾਲ ਤੁਹਾਨੂੰ ਲੱਗਦਾ ਕਿ ਕਿਤੇ ਕਸੂਰ ਕੁਝ ਡਿਪਾਰਟਮੈਂਟਸ ਦਾ ਹੈ ਜੋ ਦੀਆਂ ਆਵਾਜ਼ਾਂ ਉੱਠ ਰਹੀਆਂ ਆਈਆਂ। ਠੀਕ ਹੋ ਗੋ। ਦੇਖੋ ਗੱਲ ਇਹ ਰਣੀ ਜੀ ਇਹਰੇ ਬਾਰੇ ਮੈਨੂੰ ਲੱਗਦਾ ਕਿ ਇਸ ਔਖੀ ਘੜੀ ਦੇ ਵਿੱਚ ਮੈਂ ਬਹੁਤੀ ਇਸਤੇ ਵੱਲ ਜਾਣਾ ਨਹੀਂ ਚਾਹੁੰਦਾ। ਕੀ ਫਲਾਣੇ ਦਾ ਕੀ قصੂਰ ਹੈ ਫਲਾਣੇ ਦਾ ਕਿਸੇ ਕੀ قصੂਰ ਜਿਹੜਾ ਆਪਰੇਸ਼ਨ ਸੰਦੂਰ ਸੀਗਾ ਨਾ ਤੋਂ ਸਾਰਿਆਂ ਨੇ ਦੇਸ਼ ਨੇ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਦੇਸ਼ ਦੀ ਸਰਕਾਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਖੜਾ ਹਾਂ ਮਦਦ ਕਰੇ ਔਰ ਦੇਸ਼ ਦੇ ਨਾਲ ਖੜੇ ਹਾਂ ਦੇਸ਼ ਨੂੰ ਬਚਾਉਣ ਬਾਅਦ ਚ ਅਸੀਂ ਸਵਾਲ ਕੀਤੇ ਵੀ ਜਹਾਜ਼ ਕਿਉਂ ਡਿੱਗੇ ਜੰਗ ਕਿਉਂ ਰੋਕੀ ਗਈ 트ੰਪ ਨੇ ਕਿਉਂ ਕੀਤਾ ਤੁਸੀਂ 에어 ਫੋਰਸ ਦੇ ਹੱਥ ਕਿਉਂ ਵੱਜੇ ਸਨ ਬਹੁਤ ਵੱਡੀਆਂ ਕਮੀਆਂ ਐ ਬਹੁਤ ਵੱਡੀ ਇਹ ਰਚ ਨਲਾਈਕੀ ਹੈ ਸਰਕਾਰ ਦੀ ਔਰ ਜੇ ਉਹ ਨਲਾਈਕੀ ਨਾ ਹੁੰਦੀ ਤਾਂ ਸ਼ਾਇਦ ਇੰਨਾ ਵੱਡਾ ਘਟਨਾਕਰਮ ਨਾ ਹੁੰਦਾ ਲੇਕਿਨ ਇਹ ਸਾਰੀਆਂ ਗੱਲਾਂ ਤੇ ਬਾਅਦ ਚ ਗੱਲ ਕਰਾਂਗੇ ਪਹਿਲਾਂ ਸਾਡਾ ਕੰਮ ਹੈ ਸਾਡੇ ਲੋਕਾਂ ਨੂੰ ਬਚਾਉਣਾ ਔਰੇ ਤੇ ਮੈਂ ਅੱਜ ਕੇਵਲ ਅੱਜ ਇਹ ਮੀਟਿੰਗ ਕੀਤੀ ਹੈ ਕਿ ਸਾਡਾ ਕੀ ਫਰਜ਼ ਬੰਦ ਹੈ ਐਜ਼ ਇਨਸਾਨੀਅਤ ਤੇ ਕਾਂਗਰਸ ਪਾਰਟੀ سو so, ایس کر کے اسی سارے چھوٹے وڈے لیٹر کٹھے ہو کے آج ایس کار جاستے کھڑ رکھتے کٹھے ہو اس پاس ایس ٹی ہے کیا تسی بھی کہہ رہے ہیں کہ ایس ہمیں گالہ کرنی ہو اور دوسرے پاس سے آفدہ ہی بدا ایک دا تو اس تو بعد اپنے کھان مادرانال جو ہو رہا وہ سارے کنساکٹروں کی بیگ دیکھو جی میں تھو نو باستہ رینی جی میں کسے دے ودا ایک آس کہ کسے آس سے کوئی گال نہیں کرنا بہت ہے ਇਹ ਰਿਚ ਬਹੁਤ ਸਾਰੀਆਂ ਗੱਲਾਂ ਹੈ ਪਤਾ ਨਹੀਂ ਹੋ ਸਕਦਾ ਹੈ ਕਿ ਸਾਡਾ ਤੋਂ ਧਿਆਨ ਉਧਰ ਨੂੰ ਲੈ ਕੇ ਜਾਣਾ ਹੋਵੇ ਪਰ ਹਾਂ ਮੈਂ ਇਹਨਾਂ ਗੱਲਾਂ ਤੇ ਅੱਜ ਟਿੱਪਣੀ ਕਰਦਾ ਵੀ ਚੰਗਾ ਲੱਗਾ ਕਿ ਲੋਕ ਚਿੱਕਾ ਮਾਰਦੇ ਆ ਇਧਰੋਂ ਧਿਆਨ ਇਧਰ ਨੂੰ ਲੈ ਜਾਓ ਇਹ ਆਦਤ ਰਹੀ ਹੈ ਆਮ ਆਦਮੀ ਪਾਰਟੀ ਦੀ ਸੋ ਬਾੜਾ ਅੱਜ ਨਹੀਂ ਗੱਲ ਕਰਦੇ ਇਹਦੇ ਤੇ ਗੱਲ ਕਰਾਂਗੇ ਜਿੱਦੇ ਮੇਰੇ ਪੰਜਾਬ ਦੇ ਲੋਕ ਥੋੜਾ ਜਿਹਾ ਸਾਹ ਆ ਗਿਆ ਸੌਖੇ ਹੋ ਗਏ ਜ਼ਰੂਰ ਕੀ ਹੋਇਆ ਉਰੇ ਤੇ ਵੀ ਗੱਲ ਕਰਾਂਗੇ ਕਿਉਂ ਹੋਇਆ ਉਰੇ ਤੇ ਵੀ